ਦੂਜਾ ਆਉਂਦਾ ਮੈਂ ਆ ਜਾ ਆ ਜਾ ਆਇਆ ਸੀ ਨਾ ਆਹ ਵਾਹ ਮਖਾਸ ਖਾ ਕੇ ਆ ਜਾ ਵੀਰੇ ਯਾਰ ਮੁੰਡੇ ਆਏ ਆ ਬਹੁਤ ਕਮਾਲ ਦਾ ਕਲਾਕਾਰ ਆ ਮੁੰਡਾ ਬਹੁਤ ਹੀ ਕਮਾਲ ਕਲਾਕਾਰ ਆ ਇਹ ਮੁੰਡਾ ਇਹ ਛੋਟੇ ਨਾਲ ਘਰਾਂ ਨੂੰ ਸਿਉਣ ਵਾਸਤੇ ਬਹੁਤ ਕਮਾਲ ਲੈਂਪ ਲੈਂਪ ਬਣਾਉਣਾ ਲੈਂਪ ਜੀ ਲੈਂਪ ਕ੍ਰਿਸਟਲ ਲੈਂਪ ਆ ਜੀ ਹਾਂ ਹਾਂ ਉਹ ਆਸ਼ਾ ਐਮ ਐਮ ਦਾ ਲੈਂਪ ਆ ਇਹ ਹਾਂ ਜੀ ਹਾਂ ਜੀ ਤੇ ਇਹਦੇ ਇਹ ਪਲੱਗ ਲੱਗੂਗਾ ਆ ਜੱਗੂਗਾ ਹਾਂ ਜੀ ਇਹਦੇ ਬਲਬ ਵੀ ਚਾਲੀ ਵਾਰ ਦਾ ਤੇ ਥੋੜੀ ਹੀਟ ਵੀ ਦੇਊਗਾ ਇਹ ਕਿ ਰੂਮ ਨੂੰ ਵੈਸੇ ਵੀ ਫਰੈਸ਼ ਰੱਖੇਗਾ ਜਿਵੇਂ ਆਪਾਂ ਇਹ ਰੂਮ 11 ਹੁੰਦੇ ਐ ਸਹੀ ਜਿਹੇ ਆ ਆਹ ਕੀ ਪੱਥਰ ਇਹ ਹੈਗਾ ਜੀ ਆਪ ਆਪਣਾ ਪਾਕਿਸਤਾਨੀ ਨੂਨ ਹੁੰਦਾ ਨਹੀਂ ਪਾਕਿਸਤਾਨੀ ਨੂਨ ਹੈ ਅੱਛਾ ਨੂਨ ਆ ਜੇ ਬੇੜੇ ਕੋਲੇ ਰਾਏ ਬੰਦਾ ਚਟ ਵੀ ਸਕਦਾ ਹਾਂਜੀ ਅੱਛਾ ਐਵੇਂ ਹੈਗਾ ਬੱਸ ਇਹ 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 ਇੱਥੇ ਐਟਮ ਹੀ ਇਹੋ ਜਿਹੀ ਬਣਾਉਣਾ ਹੋਰ ਇਹ ਐਟਮਾ ਹੋਰ ਵੀ ਤਿਆਰ ਕਰ ਰਿਹਾ ਇਹ ਮੇਰੇ ਕੋਲ ਇੱਕ ਗਰੀ ਲੈ ਕੇ ਆ ਗਈ ਨਹੀਂ ਆਹ ਲੱਕੜ ਦਾ ਆਪ ਹੀ ਬਣਾਉਣਾ ਹਾਂਜੀ ਜੀ ਸਾਰੇ ਬਸ ਇਹ ਸਾਗਵਾਲ ਲੱਕੜ ਹੈ ਜੀ अच्छा हां जी हां जी हां गवान दी लकड़ दा भाई लैंप बनाउंदा है सोहने सजना अच्छा ये आए बेड बुड दे किनारे ते आपा ਧਰ ਸਕਦੇ ਆ ਲੌਬੀ ਚ ਰੱਖ ਲਓ ਕਿਤੇ ਲੈ ਕਿਤੇ हां ਧੋਬੀ ਚ ਹੋ ਗਿਆ ਜਿਵੇਂ ਅੱਛਾ ਅੱਛਾ ਤੇ ਇਹ ਇਹ ਉਹਦੇ ਚ ਰੱਖ ਸਕਦੇ ਆ ਤੇ ਹੋਰ ਹੋਰ ਕੀ ਹੋ ਜੇ ਮੈਟਮ ਬਣਾਉਣਾ ਅਬ ਫੋਟੋ ਵਿੱਚ ਲਾ ਦਾਂਗੇ ਹਨਾ ਬ੍ਰੀਤ हां जी हां जी ਮਦਰ ਲਾ ਦਾਂਗੇ ਫੋਟੋ ਉਹ ਮੈਂ ਤੇ ਬੋਲ ਦੇ ਗੱਲ ਦੱਸੀ ਮੈਨੂੰ ਕੀ ਕੀ ਆਂਦ ਰਹੇ ਜਿੰਨੇ ਜਦੋਂ ਘਰੋਂ ਕੰਮ ਤੇ ਜਾਣਾ ਕਹਣਾ ਯਾਰ ਕਿ ਤੂੰ ਨਾ ਤੇਰੇ ਕੰਮ 'ਚ ਹੱਥ 'ਚ ਵਧੀਆ ਸਫਾਈ ਹੈਗੀ ਆ ਤੂੰ ਬਾਹਰ ਜਾ ਉੱਥੇ ਕੀ ਕਰਨਾ ਵੀ ਉੱਥੇ ਤੇ ਕਦਰ ਪਾਉਗੀ ਉੱਥੇ ਤੇ ਕਦਰ ਪੈ ਜੂ ਮੈਂ ਕਿਹਾ ਯਾਰ ਜੇ ਇੱਥੇ ਰਹਿ ਕੇ ਵੀ ਕਦਰ ਕਰ ਪੈ ਜਾਂਦੀ ਹੁੰਦੀ ਆ ਕਿ ਤੁਸੀਂ ਆਪਾਂ ਕੰਮ ਮਿਹਨਤ ਨਾਲ ਦਾ ਜੋਰ ਦੋ ਕੋਈ ਨਹੀਂ ਕਦਰ ਪਾਉਗੀ ਉਹ ਨਹੀਂ ਯਾਰ ਤੂੰ ਕੰਮ ਬਾਹਰ ਜਾ ਇੱਥੇ ਕੀ ਪਿਆ ਉਹ ਮੈਂ ਕਿਹਾ ਇੱਥੇ ਜਿੰਨਾ ਵੀ ਖਾਣੇ ਆ ਰਾਜੇ ਆ ਉੱਥੇ ਜਾ ਕੇ ਕੀ ਕਰਨਾ ਆਪਾਂ ਹਾਂ ਇੱਕ ਵਾਰ वैसे भी थोड़ा होईदा कोई नहीं जिन्ना आ गया कर लेना पर इथे रह के करना कि इथे एक अपना जम्मे पले इत्तो छटणा बड़ा ਔਖਾ ਪੰਜਾਬ ਦਾ ਹੂੰ ਵਾਹ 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 ਕਿਆ ਬਾਤ ਕਿਆ ਬਾਤ ਬਹੁਤ ਵੱਡੀ ਗੱਲ ਆਖੀ ਪਤਾ ਤੋਂ ਬੜੀ ਵੱਡੀ ਗੱਲ ਆਖਤੀ ਸੋਹਣਾ ਬਹੁਤ ਵੱਡੀ ਗੱਲ ਆਖਤੀ ਜੀ ਨਹੀਂ ਕਰਦਾ ਕਿ ਕੋਈ ਕਹਿਦਾ ਨਾ ਕਿ ਬਾਹਰ ਜਾਣਾ ਯਾਰ ਕਿ ਹੁਣ ਯਾਰ ਵੀ ਨਹੀਂ ਜਿੰਨੇ ਗਏ ਆ ਵਿੱਚ ਕੋਈ ਨਾ ਕੋਈ ਕਹਿ ਹੁੰਦਾ ਯਾਰ ਕੀ ਸਾਡਾ ਪੈਸੇ ਪੂਰੇ ਹੋ ਜਾਣ ਤੇ ਆ ਜੀ ਆ ਜਿੱਥੇ ਹੂੰ ਕਿ ਇੱਥੇ ਤਾਂ ਵੀ ਵਧੀਆ ਸੀ ਤੇ ਫਿਰ ਤੂੰ ਸੋਚ ਲਿਆ ਵੀ ਪੈਸੇ ਲਾਉਣੇ ਨਹੀਂ ਤਾਂ ਪੂਰੇ ਕਿਉਂ ਕਰਨੇ ਆ ਹਾਂ ਜੀ ਲਾਉਣੇ ਆ ਤੇ ਪੈਸੇ ਪੂਰੇ ਕੋਈ ਕਰਨੇ ਆ ਜੀ ਹਾਂ ਪ੍ਰੀਤ ਤੇ ਕਰਾਂਗੇ ਇੱਥੇ ਕਰਾਂਗੇ ਜੋ ਕਰਾਂਗੇ ਇੱਥੇ ਹੋਰ ਇਨਵੈਸਟਮੈਂਟ ਕਰ ਲਾਂਗੇ ਜਿੰਨੀ ਬਾਹਰੋਂ ਵਸਤੇ ਇਕੱਠੇ ਕਰਦੇ ਆ ਉਹਨੇ ਇੱਥੇ ਕਰਦੇ ਹੂੰ ਪ੍ਰੀਤ ਮਹਦੇ ਦੀ ਸੋਚ ਬਹੁਤ ਕਮਾਲ ਆਇਆ ਹੈ ਇਹਨੇ ਕਾਮਯਾਬ ਹੋ ਜਾਣਾ ਤੇ ਕਾਮਯਾਬ ਕਰਨ ਵਾਲੇ ਨੇ ਕਰ ਦੇਣਾ ਬਖਾਣ ਜੀ ਹਾਂ ਤੁਸੀਂ ਬੈਠੇ ਹੋ ਦਵਾਰਾ ਇੰਸਟਾਗ੍ਰਾਮ ਫਿਰ ਦੱਸੀ ਮੈਨੂੰ ਯੂਐਸ ਜੀਰਾ ਟੈਕੋਰ ਯੂਐਸ ਜੀਰਾ ਟੈਕੋਰ ਜੂਐਸ ਜੀਰਾ ਟੈਕੋਰ ਟੈਕੋਰ ਮੁੰਡਾ ਲੈਂਪ ਬਣਾਉਂਦਾ ਆਹਾ ਸਜਣੋ ਆ ਲੈਂਪ ਬਣਾਉਂਦਾ ਇਹ ਤੇ ਕੋਈ ਵੀ ਸਜਣ ਲੈਂਪ ਬਣਾਉਣਾ ਚਾਹੁੰਦਾ ਹੋਵੇ ਜਿੰਨੀਆਂ ਵੀ ਸਕਰੀਨ ਤੇ ਤੁਹਾਨੂੰ ਫੋਟੋ ਦਿਖਦੀਆਂ ਸਾਰੇ ਤਰ੍ਹਾਂ ਦੀਆਂ ਫੋਟੋਆਂ ਦੀਆਂ ਚੀਜ਼ਾਂ ਬਣਾਉਂਦਾ ਗੁਰਸਿੱਖ ਮੁੰਡਾ ਜੀਰੇ ਦਾ ਮੁੰਡਾ ਇਹ ਤੇ ਤੁਸੀਂ ਇਹਨੂੰ ਕਾਮਯਾਬ ਕਰਨਾ ਉੱਠਦੀ ਉਮਰ ਦਾ ਮੁੰਡਾ ਵੀਡੀਓ ਨੂੰ ਸ਼ੇਅਰ ਕਰਨਾ ਹਰੇਕ ਬੰਦੇ ਨੇ ਘਰੇ ਰੱਖਣ ਬਾਅਦ ਤੇ ਭਾਵੇਂ ਨਿੱਕੀ ਚੀਜ਼ ਬਣਾਇਓ ਬਣਾਇਓ ਜ਼ਰੂਰ ਜੀ ਨੇ ਜਿਹਨੂੰ ਵੀ ਪ੍ਰਮਾਤਮਾ ਨੇ ਪੈਸੇ ਦਿੱਤੇ ਵੇ ਆ ਉਹ ਅੱਜ ਦੇ ਦਿਨ ਦੇ ਖਰਾਬ ਕਰਨ ਵਾਲੇ ਪੈਸੇ ਆ ਮੁੰਡੇ ਨੂੰ ਮੁੰਡੇ ਕੋ ਕਰਤਾਲੀ ਚੀਜ਼ ਬਣਾਇਓ ਜੇ ਕੋਈ ਵੀਡੀਓ ਤੇ ਫੋਟੋ ਆਉਦੀ ਭੇਜੂਗਾ ਆਪਾਂ ਉਹ ਵੀ ਚੀਜ਼ ਬਣਾ ਕੇ ਦੇ ਦਾਂਗੇ ਅੱਛਾ ਔਰ ਜਿਹੜੀ ਫੋਟੋ ਹੋਊਗੀ ਟਿੱਟੋ ਕਾਪੀ ਹੋਊਗੀ ਆਪਣੀ ਹੂੰ ਜਿਹੜਿਆ ਜਿੰਨੇ ਵੀ ਲੈਂਪ ਨੇ ਆਏ ਆ ਆ ਤਾਂ ਚਲੋ ਮੇਰੀ ਆਪਦੀ ਕਾਰ ਕਿੱਡੀ ਹੋਈ ਆ ਬਾਕੀ ਮੈਂ ਜਿਹੜੇ ਜਿਹੜੇ ਵੀ ਹੱਗੇ ਫੋਟੋਆਂ ਤੋਂ ਬਣਾ ਕੇ ਚੀਜ਼ਾਂ ਟੇਬਲ ਹੋ ਗਏ ਜੋ ਹੋ ਗਿਆ ਸਾਰੇ ਮੈਂ ਫੋਟੋਆਂ ਫੋਟੋਆਂ ਤੋਂ ਬਣਾਏ ਹੋਏ ਆ ਜੀ ਤੇ ਇਹ ਇਹ ਤੁਹਾਨੂੰ ਮੈਂ ਦੱਸਦੀ ਗੱਲ ਵੀ ਇਹ ਮੁੰਡੇ ਦਾ ਨਾ ਜੀਰੇ ਵਾਲੇ ਦਾ ਪੇਜ ਵੀ ਫਾਲੋ ਕਰ ਲਓ ਇਹ ਬੰਦੇ ਤੋਂ ਚੀਜ਼ਾਂ ਬਣਾਉਣਗਾ ਜਿਹੜਾ ਬੰਦਾ ਹਰ ਰੋਜ਼ ਦਾ 2000 3000 4000 ਰੁਪਏ ਖਰਾਬ ਕਰਨ ਬਾਜ਼ਾਰ 'ਚ ਨਿਕਲਦਾ ਉਹ ਅੱਜ ਦਾ ਦਿਨ ਨਾ ਨਿਕਲਿਓ ਅੱਜ ਦਾ ਦਿਨ ਆ ਕਿਰਤੀ ਮੁੰਡੇ ਤੋਂ ਆਪਦੇ ਘਰੇ ਰੱਖਣ ਵਾਲੀ ਚੀਜ਼ ਬਣਾਉਂਦਾ ਹੈ ਸੋਹਣੀ ਲੱਗੂ ਜਿਉਂਦੇ ਹੋ ਰੋਟੀ ਹਟੀ ਖਾਣੇ ਆ ਕੋਈ ਨਾ ਖਾਣੇ ਆ ਰੋਟੀ ਵੀ ਖਾਵਾਂਗੇ ਤੇ ਜਿਹੜੇ ਨਾ ਆ ਤੁਸੀਂ ਵੀਡੀਓ ਦੇਖ ਰਹੇ ਵੀਡੀਓ ਦੇ ਵਿੱਚ ਫੋਟੋ ਦੇਖ ਰਹੇ ਨਾ ਇਹ ਸਾਰੇ ਤਰ੍ਹਾਂ ਦੇ ਲੈਂਪ ਬਣਾਉਂਦਾ ਮੁੰਡਾ ਪਹਿਲੀ ਤਾਂ ਗੱਲ ਯਾਰ ਇਹ ਸੁਣ ਲਓ ਮੇਰੀ ਧਿਆਨ ਨਾਲ ਵੀ ਜਦੋਂ ਕੋਈ ਐਹੋ ਜਿਹਾ ਜਵਾਬ ਯਾਰ ਉੱਠ ਕੇ ਮਿਹਨਤ ਕਰਦਾ ਨਾ ਉਹਨਾਂ ਤੋਂ ਤੁਸੀਂ ਇੰਨੀ ਬੁਰੀ ਤਰ੍ਹਾਂ ਨਾ ਸਪੋਰਟ ਕਰਦਿਆ ਕਰੋ ਨਾ ਵੀ ਇਹ ਜੋਕ ਕਾਮਯਾਬ ਹੋਣਾ ਹੀ ਚਾਹੀਦਾ ਪਹਿਲਾਂ ਗੱਲ ਤਲਾਕਾਰ ਆ ਫਿਰ ਸਾਡਾ ਔਰਸ ਦਾ ਨੌਜਵਾਨ ਆ ਫਿਰ ਸ਼ੁਕਰ ਵਾਹਿਗੁਰੂ ਦਾ ਤੇ ਮੇਰੇ ਨੂੰ ਮੱਖਣਾ ਅੱਗੇ ਆ ਤੂੰ ਪੱਗ ਬੰਨੀ ਹੋਈ ਆ ਤੇਰੇ ਬਾਲ ਰੱਖੇ ਹੋਏ ਆ ਪਰਮਾਤਮਾ ਤੈਨੂੰ ਐਵੇਂ ਹੀ ਜਿਹੜਾ ਸਰੂਪ ਆ ਤੇਰਾ ਐਵੇਂ ਹੀ ਬਰਕਰਾਰ ਰੱਖੇ ਪਰਮਾਤਮਾ ਤੇਰੇ ਕਿ ਦੁਆਵਾਂ ਤੇਰੇ ਵਾਸਤੇ ਬਹੁਤ ਬਹੁਤ ਜੁਗ-ਜੁਗ ਜੀ ਜਵਾਨੀਆਂ ਮਾਣ ਦਾ ਤੈਨੂੰ ਬਾਲਾ ਦੇਵੇ ਤੇ ਆ ਜਿਹੜੇ ਲੈਂਪੇ ਬਣਾਉਂਦਾ ਬਾਈ ਤੋਂ ਬਣਾਉਣੇ ਹੀ ਬਣਾਉਣੇ ਆ ਯਾਰ ਬਸ ਤੁਸੀਂ ਇਹ ਕਿੱਕ ਜਰੂਰ ਬਣਵਾ ਕੇ ਰੱਖਣਾ ਬਸ ਇਹ ਤੁਹਾਡਾ ਕੰਮ ਆ ਨਾਲੇ ਇੰਸਟਾਗ੍ਰam ਦਾ ਮਖਣਾ ਭੇਜ ਕਿੰਨਾ ਹਾਂਜੀ ਯੂਐਸ ਜੀਰਾ ਡੈਕੋ ਆਪਣਾ ਹੈਗਾ ਜੀ ਪੇਜ ਮਤਲਬ ਮੈਂਸ਼ਨ ਤੁਹਾਨੂੰ ਦੇ ਦੇਣਾ ਦੂਜੀ ਆਈਡੀ ਹਾਂ ਉਹ ਵਿੱਚ ਮੈਂ ਸਕਰੀਨਸ਼ਾਟ ਲਾ ਦੂੰਗਾ ਹਾਂਜੀ ਹਾਂਜੀ ਯੂਐਸ ਜੀਰਾ ਆਪਣਾ ਹੈਗਾ ਪੇਜ ਇਹਨੂੰ ਸੋਹਣੇ ਨੂੰ ਫਾਲੋ ਕਰ ਲਓ ਨੰਬਰ ਸਕਰੀਨ ਤੇ ਆ ਤੁਸੀਂ ਇਹਨੂੰ ਤੁਸੀਂ ਫਾਲੋ ਵੀ ਕਰਨਾ ਤੇ ਨਾਲ ਦੀ ਨਾਲੇ ਤੋਂ ਯਾਰ ਕੰਮ ਕਰਾਉਣਾ ਯਾਰ ਬਸ ਮੇਰੀ ਤਾਂ ਜੇਦਾ ਹੈ ਵੀ ਇਹ ਬੰਦਾ ਤੁਹਾਡੇ ਕੋਲੇ ਕਾਮਯਾਬ ਹੋਣਾ ਚਾਹੀਦਾ ਬੱਸ ਬੱਸ